ਇਹ ਵੱਜਦੀ ਮੂੰਹ ਥੜੀ। ਕਿਸਾਨ ਵੀਰੋ, ਮੇਰੇ ਵੱਲੋਂ ਹਾਕਮ ਸਿੰਘ ਬਰਾੜ ਆਫ ਚੌਧਰੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਰਾੜ ਡੇਅਰੀ ਫਾਰਮ ਵੱਲੋਂ ਅੱਜ ਤੁਹਾਨੂੰ ਨਾ ਥਣਾਂ ਤੇ ਬਿਮਾਰੀਆਂ ਬਾਰੇ ਗੱਲ ਦੱਸਾਂਗੇ ਵੀ ਕਿਵੇਂ ਬਿਮਾਰੀ ਹੁੰਦੀ ਆ ਤੇ ਕੀ ਉਹਦਾ ਇਲਾਜ ਕਰਨਾ।
ਬਚਾਅ ਵੀ ਆਪਾਂ ਵੀ ਮਤਲਬ ਵੀ ਪਹਿਲਾਂ ਬਚਾਅ ਹੀ ਦੱਸ ਦਈਏ ਵੀ ਉਦੋਂ ਚੰਗਾ ਵੀ ਬਿਮਾਰੀ ਹੋਵੇ ਹੀ ਨਾ।
ਹਾਂ, ਬਚਾਅ ਵੀ ਤੇ ਬਾਕੀ ਆਪਾਂ ਨਾ ਇੱਕ ਭੁਲੇਖੇ 'ਚ ਰਹਿ ਜਾਂਦੇ ਆ।
ਹਾਂਜੀ।
ਉਸ ਟੌਪਿਕ ਤੇ ਅੱਜ ਤੁਹਾਨੂੰ ਗੱਲ ਦੱਸ ਰਹੇ ਅਸੀਂ ਸਰਚ ਕੀਤੀਆਂ।
ਹਾਂਜੀ ਹਾਂਜੀ।
ਤੇ ਸਭ ਤੋਂ ਪਹਿਲਾਂ ਜਿਵੇਂ ਹੁਣ ਮੂੰਹ ਥੜੀ ਆ,
ਹਾਂਜੀ।
ਮੂੰਹ ਥੜੀ ਬਾਰੇ ਹਰੇਕ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਮੇਰੀ ਮੈਂਹ ਦੇ ਅੱਜ ਮੂੰਹ ਥੜੀ ਹੋ ਗਈ।
ਹਾਂਜੀ।
ਇਹ ਸਾਲੀ ਬਿਮਾਰੀ ਹੈ, ਜਿਵੇਂ ਸਵੇਰੇ ਮੈਂਹ ਚੋਈ,
ਹਾਂਜੀ ਹਾਂਜੀ।
ਸ਼ਾਮ ਨੂੰ ਮੈਂਹ ਦੇ ਥਣ ਦੇ ਉੱਤੇ ਨਾ ਬੂਬੀ ਦੇ ਉੱਤੇ ਚੀਰ ਆ ਜਾਊਗਾ, ਜਿਵੇਂ ਆਪਣੇ ਚੀਰ ਵੱਜਿਆ ਹੁੰਦਾ ਇਹਦਾ ਸਰਕਾਨੇ ਦਾ ਵੱਜਿਆ ਹੁੰਦਾ, ਉਹ ਐ ਆਪਾਂ ਨੂੰ ਲੱਗੂਗਾ ਵੀ ਇਹਦਾ ਜ਼ਖਮ ਹੋ ਗਿਆ ਕੁਛ ਵੱਧ।
ਠੀਕ ਹੈ ਬਈ। ਖਰੀਂਡ ਜਾਂ ਖਰੀਂਡ ਕੇ ਖਰੀਂਡ ਵਾਂਗੂ ਕਿ ਹੋਰ?
ਖਰੀਂਡ ਤਾਂ ਬਾਅਦ ਚ ਜਾਊਗਾ ਨਾ, ਪਹਿਲਾਂ ਜ਼ਖਮ ਬਣੂਗਾ।
ਅੱਛਾ।
ਜੇ ਜ਼ਖਮ ਬੂਬੀ ਦੇ ਮੂਹਰੇ ਹੇਠਲੇ ਪਾਸੇ ਐ ਜਿਵੇਂ ਆਪਣਾ ਸਰ ਵੱਜਿਆ ਹੁੰਦਾ, ਉਹ ਆਪਾਂ ਐ ਸਮਝ ਲੈਂਦੇ ਹਾਂ ਵੀ ਯਾਰ ਕੁਛ ਚੀਜ਼ ਵੱਜ ਗਈ ਇਹਦੇ।
ਥੱਲੜਲੇ ਪਾਸੇ ਬੁੱਬੀ ਦੇ ਮੂਹਰੇ ਹੈ। ਅੱਛਾ ਬਈ। ਹਾਂਜੀ।
ਸ਼ਾਮ ਨੂੰ ਤਾਂ ਆਪਾਂ ਇਸ ਚੱਕਰ 'ਚ ਰਹਿੰਦੇ ਹਾਂ। ਸਵੇਰੇ ਜਦੋਂ ਖਰੀਂਡ ਜਾ ਜਾਂਦਾ ਮਾੜਾ ਜਿਹਾ, ਫਿਰ ਆਪਾਂ ਨਹੁੰ ਲੈ ਕੇ ਤੇ ਪੱਟ ਦਿੰਦੇ ਹਾਂ, ਉਹ ਆਪਾਂ ਦਿੰਦੇ ਹੁਣ ਖਰੀਂਡ ਆ ਗਿਆ।
ਹਾਂਜੀ। ਹਾਂਜੀ।
ਇਸੇ ਚੱਕਰ 'ਚ ਉਦੋਂ ਦੂਜੇ ਸ਼ਾਮ ਨੂੰ ਫਿਰ ਜ਼ਿਆਦਾ ਖਰੀਂਡ ਆ ਜਾਂਦਾ, ਤੇ ਜਦੋਂ ਫਿਰ ਉਹ ਜ਼ਿਆਦਾ ਖਰੀਂਡ ਆਉਣਾ, ਫਿਰ ਜ਼ਖਮ ਜ਼ਿਆਦਾ ਬਣਦਾ ਜਾਂਦਾ।
ਹਾਂਜੀ।
ਉਹ ਫਿਰ ਜਦੋਂ ਤੀਜੇ ਕੁ ਦਿਨ ਆਪਾਂ ਨੂੰ ਪਤਾ ਲੱਗਦਾ ਵੀ ਸਾਡੀ ਮੈਂਹ ਦਾ ਥਣ ਖਰਾਬ ਹੋ ਗਿਆ,
ਹਾਂਜੀ ਹਾਂਜੀ।
ਇਹ ਵੱਜਦੀ ਮੂੰਹ ਥੜੀ।
ਹਾਂਜੀ।
ਫਿਰ ਆਪਾਂ ਕੀ ਕਰਦੇ ਹਾਂ, ਆਪਾਂ ਡਾਕਟਰ ਨੂੰ ਸੱਦਦੇ ਹਾਂ, ਡਾਕਟਰ ਇਹਦੇ ਵਿੱਚ ਸਲਾਈ ਮਾਰਦਾ
ਹਾਂਜੀ।
ਕਿ ਉਹਦੇ ਅੰਦਰ ਬਾਹਰ ਨਾ ਮਾਸ ਬੰਦ ਹੋ ਜਾਂਦੀ ਬੂਬੀ, ਤੇ ਅੰਦਰ ਬਾਹਰ ਚਰਬੀ ਜਿਹੀ ਚੜ੍ਹ ਜਾਂਦੀ, ਤੇ ਉਹ ਮਾ ਡਾਕਟਰ ਮਾਰ ਕੇ ਸਲਾਈ, ਤੇ ਉਦੋਂ ਜਦੋਂ ਧਾਰ ਕੱਢਦਾ ਉਹ ਤਾਂ ਬਿੱਲੀ ਦੀ ਪੂਛ ਵਰਗੀ ਨਿਕਲਦੀ ਆ।
ਹੂੰ ਹੂੰ ਬੰਦ ਹੋ ਜਾਂਦਾ ਮਤਲਬ ਥਣ। ਹਾਂਜੀ। ਹਾਂਜੀ। ਹਾਂਜੀ।
ਕਿਉਂ ਇਹ ਜਿਹੜਾ ਮਾਸ ਹੁੰਦਾ ਬਹੁਤ ਸੋਹਲ ਹੁੰਦਾ। ਬਾਕੀ ਜਿਵੇਂ ਆਪਾਂ ਕੋਈ ਵੀ ਜ਼ਖਮ ਆ ਬਾਹਰਲਾ, ਆਪਣਾ ਬੰਦੇ ਦਾ ਜ਼ਖਮ ਆ ਜਾਂ ਪਸ਼ੂ ਦਾ, ਉਹਨੂੰ ਚੇੜਾਂਗੇ ਤਾਂ ਜ਼ਖਮ ਵਧੂਗਾ, ਤੇ ਚੇੜਨਾ ਤਾਂ ਹੈਗਾ ਹੀ, ਆਪਾਂ ਸ਼ਾਮ ਨੂੰ ਵੀ ਚੋਣੀ ਆ, ਸਵੇਰੇ ਵੀ।
ਵਧੂ।
ਤੇ ਜਦੋਂ ਕੇਰਾਂ ਤਾਂ ਡਾਕਟਰ ਕੱਢ ਦਿੰਦਾ, ਫਿਰ ਆਪਾਂ ਫਿਰ ਦੂਜੇ ਦਿਨ ਉਵੇਂ ਹੀ ਧਾਰ ਪੈਂਦੀ ਆ।
ਹਾਂਜੀ ਹਾਂਜੀ। ਠੀਕ ਆ ਬਈ।
ਜਾਂ ਡਾਕਟਰ ਕਈ ਵਾਰ ਸੇਬਾ ਵਿੱਚ ਤੁੰਨ ਦਿੰਦਾ ਵੀ ਜ਼ਖਮ ਬਚ ਜੇ, ਉਹ ਨਹੀਂ ਬਚਦਾ, ਉਦੋਂ ਵੱਡਾ ਮੂਰਾ ਜਿਹਾ ਹੋ ਜਾਂਦਾ ਭੈਣ
ਅੱਛਾ। ਹਾਂਜੀ। ਹੋ ਥਣ ਦੀ ਡੰਡ ਲੈ ਜਾਂਦੀ ਮਤਲਬ।
ਥਣ ਦੀ ਡੰਡ ਲੈ ਜਾਂਦੀ ਆ, ਹੌਲੀ ਹੌਲੀ ਵਿਗੜ ਜਾਂਦਾ, ਹੌਲੀ ਹੌਲੀ ਵਿਗੜਦਾ ਵਿਗੜਦਾ ਕੀ ਉਹਦੇ ਚ ਨਾੜ ਬਣ ਜਾਂਦੀ।
ਹਾਂਜੀ ਹਾਂਜੀ।
ਸੋ ਇਹਨੂੰ ਪਹਿਲਾਂ ਨਾ ਆਪਾਂ ਛੇੜਨਾ ਨਹੀਂ ਗਾ।
ਹਾਂਜੀ।
ਆਪਾਂ ਨੂੰ ਇਹ ਬਿਮਾਰੀ ਤੁਹਾਨੂੰ ਦੱਸਤੀ, ਤੁਸੀਂ ਤੁਹਾਨੂੰ ਛੇੜਨਾ ਨਹੀਂ ਗਾ।
ਹਾਂਜੀ ਹਾਂਜੀ।
ਇਹਦੇ ਤੇ ਪਹਿਲਾਂ ਜਿਵੇਂ ਆਪਣਾ ਦੇਸੀ ਨੁਕਤਾ ਹੀ ਵਰਤਣਾ, ਅੰਗਰੇਜ਼ੀ ਨਹੀਂ ਵਰਤਣਾ ਹੈਗਾ, ਸਸਤਾ।
ਠੀਕ ਠੀਕ ਹੈ ਬਈ।
ਜਦੋਂ ਆ ਤੁਹਾਡੀ ਮੈਂਹ ਦੇ ਕਿਸੇ ਦੇ ਮੂੰਹ ਦੇ ਥਣ ਦੇ ਇਹ ਬਣ ਗਈ ਚੀਜ਼, ਤੁਸੀਂ ਹਲਦੀ ਲੈ ਲੈਣੀ ਥੋੜ੍ਹੀ ਜਿਹੀ, ਚਮਚਾ ਹੈਗਾ, ਦੋ ਚਮਚੇ ਤੇਲ ਦੇ ਪਾ ਲੈਣੇ, ਉਹਨੂੰ ਕੜਕਾ ਲੈਣਾ ਚੰਗੀ ਤਰ੍ਹਾਂ।
ਹਾਂਜੀ। ਹਾਂਜੀ ਹਾਂ। ਹਾਂਜੀ।
ਜੇ ਕੋਈ ਨਿੰਮ ਦੇ ਪੱਤੇ ਤੋਂ ਚੰਗੀ ਤਰ੍ਹਾਂ ਐ ਮਲ ਕੇ ਦੇ ਵਿੱਚ ਉਹ ਪਾ ਦਿਓ। ਨਿੰਮ ਜ਼ਖਮਾਂ ਵਾਸਤੇ ਬਹੁਤ ਚੰਗੀ ਚੀਜ਼ ਆ।
ਹਲਦੀ ਤੇ ਆਪਣਾ ਨਿੰਮ ਦੇ ਪੱਤੇ, ਸਰ੍ਹੋਂ ਦਾ ਤੇਲ।
ਸਰ੍ਹੋਂ ਦਾ ਤੇਲ, ਹਾਂ, ਇਹਨੂੰ ਚ ਇਹ ਚੰਗੀ ਤਰ੍ਹਾਂ ਕੜਕਾ ਲੈਣਾ।
ਇਹ ਕਿੰਨਾ ਕਿੰਨਾ ਕੁ ਪਾਉਣਾ ਆਪਾਂ ਸਰ੍ਹੋਂ ਦਾ ਤੇਲ?
ਚਮਚਾ ਕੁ ਪਾ ਲੈਣਾ ਹਲਦੀ ਦਾ ਤੇ ਦੋ ਚਮਚੇ ਪਾ ਲਓ ਤੇਲ ਦੇ ਪਾ ਲਓ ਤੇ ਪੰਜ ਸੱਤ ਪੱਤੇ ਚੰਗੀ ਤਰ੍ਹਾਂ ਮਸਲ ਕੇ, ਜਿਵੇਂ ਚਟਨੀ ਜਿਹੀ ਕੱਢ ਕੇ ਵਿੱਚ ਡੁੱਬ ਜਾਣ ਤੇ ਉਹ ਚੰਗੀ ਤਰ੍ਹਾਂ ਕੜਕਾ ਲਓ।
ਹਾਂਜੀ। ਠੀਕ ਹੈ ਬਈ। ਹਾਂਜੀ। ਹਾਂਜੀ।
ਉਹ ਜਦੋਂ ਆਪਣੀ ਮੈਂਹ ਦਾ ਹੁਣ ਸ਼ਾਮ ਨੂੰ ਪਤਾ ਲੱਗਿਆ ਵੀ ਆਪਣੀ ਮੈਂਹ ਦੇ ਜ਼ਖਮ ਆ ਬਣ ਗਿਆ, ਤੇ ਉਦੋਂ ਬਾਅਦ ਤੁਸੀਂ ਜਦੋਂ ਡੰਡਾ ਫੜ ਕੇ ਤੇ ਮੈਂਹ ਦੇ ਜ਼ਖਮ ਦੇ ਮੂਹਰੇ ਤੁਸੀਂ ਇਹਨੂੰ ਲਾ ਦਿਓ।
ਹਾਂਜੀ।
ਨਾਲ ਇਹ ਲਾਉਣ ਨਾਲ ਜ਼ਖਮ ਦੇ ਨਾਲ ਆਪਣੀ ਦਵਾਈ ਸ਼ੁਰੂ ਕਰ ਦੇਣੀ ਆ।
ਨਹੀਂ, ਦਵਾਈ ਕਿਹੜੀ?
ਦਵਾਈ ਹੈਗੀ ਜਿਵੇਂ ਠਿੱਕਰੀ ਸਾਦਰ ਹੋ ਗਿਆ, ਕਲਮੀ ਸੋਰਾ ਹੋ ਗਿਆ।
ਅੱਛਾ। ਪਹਿਲਾਂ ਉਹ ਲਾਉਣਾ ਸਮਾਨ ਹੈ?
ਹਾਂ, ਉਹ ਆਪਾਂ ਜ਼ਖਮ ਮਿਟਾਉਣ ਵਾਸਤੇ ਉਹ ਲਾਉਣਾ, ਬਾਕੀ ਜਿਹੜੀ ਉਹਦੀ ਅੰਦਰਲੀ ਬਿਮਾਰੀ ਹਟਾਉਣ ਵਾਸਤੇ ਲਾਉਣਾ।
ਹਾਂਜੀ। ਤੇ ਫੇਰ ਦਵਾਈ ਚਲਾਉਣੀ ਆਪਾਂ। ਹਾਂਜੀ, ਉੱਤੇ ਲਾਉਣਾ ਵੀ ਦਵਾਈ ਜਿਹੜੀ?
ਨਹੀਂ ਨਹੀਂ ਲਾਉਣਾ ਨਹੀਂ ਇਹ, ਇਹਦਾ ਦੇਣਾ ਸਮਾਨ। ਜਿਵੇਂ ਹੁਣ ਮੰਨ ਕੇ ਚੱਲੀਏ ਵੀ ਇਹ ਹਫ਼ਤਾ ਭਰ ਦੇ ਦਿੰਦੇ ਰਹੋ ਵੈਸੇ, ਜਿੰਨਾ ਚਿਰ ਤੁਹਾਨੂੰ ਪ੍ਰੋਪਰ ਨਹੀਂ ਪਤਾ ਲੱਗਦਾ ਵੀ ਦੋ ਸੌ ਗ੍ਰਾਮ ਲਿਆਓ ਤੁਸੀਂ ਕਲਮੀ ਸੋਰਾ, ਦੋ ਸੌ ਗ੍ਰਾਮ ਠਿੱਕਰੀ ਸਾਦਰ,
ਅੱਛਾ। ਹਾਂਜੀ ਹਾਂਜੀ। ਠੀਕ ਆ। ਕਾਪੀ ਪੈਨਸਲ ਲੈ ਕੇ ਨੋਟ ਕਰ ਲਓ, ਹੈ ਨਾ।
ਹਾਂਜੀ, ਦੋ ਸੌ ਗ੍ਰਾਮ ਠਿੱਕਰੀ ਸਾਦਰ, ਦੋ ਸੌ ਗ੍ਰਾਮ ਜੌਂ ਖਾਰ, ਦੋ ਸੌ ਗ੍ਰਾਮ ਨਿੰਬੂ ਸਾਤ, ਦਸ ਕੁ ਟਿੱਕੀਆਂ ਮੁਸ਼ਕਪੂਰ ਦੀਆਂ ਟਿੱਕੀਆਂ ਲਿਆਓ ਤੇ ਅੱਧਾ ਲੀਟਰ ਤੁਸੀਂ ਮਿੱਠਾ ਤੇਲ ਲੈ ਲੈਣਾ।
ਠੀਕ ਹੈ ਬਈ। ਠੀਕ ਹੈ ਜੀ।
ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਜਿਵੇਂ ਨਿੰਬੂ ਸਾਤ, ਮੁਸ਼ਕਪੂਰ, ਕਲਮੀ ਸੋਰਾ, ਜੌਂ ਖਾਰ ਦੀਆਂ ਟਿੱਕੀਆਂ ਹੋਈਆਂ ਠਿੱਕੀਆਂ, ਇਹ ਸਾਰਾ ਕੁੱਟ ਲੈਣਾ।
ਹਾਂਜੀ ਹਾਂਜੀ। ਠੀਕ ਹੈ ਬਈ।
ਇਹ ਦੋ ਦੋ ਸੌ ਗ੍ਰਾਮ ਚੀਜ਼ਾਂ ਹੈਗੀਆਂ, ਕੁੱਟ ਕੇ ਆਪਾਂ ਜਿਹੜੇ ਜਿੰਨਾ ਸਮਾਨ ਆਪਣਾ ਬਣਿਆ ਵੀ ਦੋ ਦੋ ਚਾਰ ਅੱਠ ਵੀ ਦਸ ਗ੍ਰਾਮ ਜਿੰਨਾ ਕਿਲੋ ਪੱਕਾ ਬਣ ਗਿਆ, ਇਹ ਦੇਣਾ ਹੈਗਾ ਆਪਾਂ ਸਾਰਾ ਸੌ ਕੁ ਗ੍ਰਾਮ।
ਹਾਂਜੀ ਹਾਂਜੀ। ਹੂੰ ਹੂੰ। ਸੌ ਗ੍ਰਾਮ ਹੈ।
ਹਾਂ, ਖੁਰਾਕ ਬਣਾਉਣੀ ਨਹੀਂ ਉਨੀਆਂ, ਇਹਦੀਆਂ ਪੁੜੀਆਂ ਹੀ ਬਣਾ ਲੈਣੀਆਂ ਵੀ ਇੰਨਾ ਕੁ ਦੇਣਾ।
ਖੁਰਾਕ ਬਣਾ ਲੈਣੀ ਮਤਲਬ। ਕੁੱਟ ਲੈਣਾ ਪਹਿਲਾਂ ਸਾਰਾ ਸਮਾਨ।
ਹਾਂ, ਚੰਗੀ ਤਰ੍ਹਾਂ ਕੁੱਟ ਕੇ ਤੇ ਪਾਣੀ 'ਚ ਉਬਾਲ ਲਓ।
ਹਾਂਜੀ। ਅੱਛਾ, ਬਾਲਣਾ ਫਿਰ ਹੈ।
ਹਾਂ, ਕੁੱਟਿਆ
ਨਹੀਂ, ਦੇਣ ਲੱਗਿਆ ਬਾਲਣਾ ਕਿ ਸਾਰਾ ਹੀ ਬਾਲ ਕੇ ਰੱਖ ਲੈਣਾ?
ਨਹੀਂ, ਇਹ ਸਾਰਾ ਨਹੀਂ ਨਾ ਉਬਾਲ ਕੇ ਰੱਖਣਾ, ਖੁਰਾਕ ਹੀ ਵਾਲਣੀ।
ਅੱਛਾ, ਖੁਰਾਕ ਹੀ ਬਾਲਣੀ ਹੈ ਇੱਕ।
ਜਿਵੇਂ ਹੁਣ ਆਪਾਂ ਕੁੱਟ ਕੇ ਰੱਖ ਲਿਆ ਸਾਰਾ, ਜਾਂ ਜਿੰਨਾ ਕੁ ਤੁਸੀਂ ਬਣਾਉਣੀ ਉਨਾ ਕੁ ਕੁੱਟ ਲਓ।
ਹਾਂਜੀ। ਅੱਬਲ ਕੀ ਖੁਰਾਕਾਂ ਵੰਡ ਹੀ ਲਵੇ, ਕਿੰਨੀਆਂ ਬਣਾਉਣੀਆਂ ਇੰਨੇ ਸਮਾਨ ਦੀਆਂ ਖੁਰਾਕਾਂ ਬੰਦਾ?
ਇਹ ਵੇਖ ਲਓ ਤੁਸੀਂ ਦੋ ਸੌ ਗ੍ਰਾਮ ਕਲਮੀ ਸੁਰਾ, ਦੋ ਸੌ ਗ੍ਰਾਮ ਜੌਂ ਖਾਰਾ, ਦੋ ਸੌ ਗ੍ਰਾਮ ਠਿੱਕਰੀ ਸਾਦਰ, ਨਿੰਬੂ ਸਾਤ ਹੋ ਗਿਆ,
ਹਾਂਜੀ। ਹਾਂਜੀ।
ਹਾਂਜੀ।
ਇਹ ਚਾਰ ਚੀਜ਼ਾਂ ਹੋ ਗਈਆਂ, ਇਹ ਅੱਠ ਸੌ ਗ੍ਰਾਮ ਹੋ ਗਿਆ।
ਅੱਠ ਸੌ ਗ੍ਰਾਮ ਅੱਠ ਕਰ।
ਤੇ ਦਸ ਦਸ ਟਿੱਕੀਆਂ ਹੋ ਗਈਆਂ ਇਹਦੀਆਂ ਮੁਸ਼ਕਪੂਰ ਦੀਆਂ।
ਠੀਕ ਹੈ ਬਈ।
ਠੀਕ ਆ, ਇਹਨੂੰ ਸਾਰੇ ਚੀਜ਼ ਨੂੰ ਕੁੱਟ ਲਓ,
ਦਸ ਬਾਰਾਂ ਖੁਰਾਕਾਂ ਬਣਾ ਲਵੇ।
ਇਹਦੀਆਂ ਦਸ ਬਾਰਾਂ ਖੁਰਾਕਾਂ ਦੇ ਨੇੜੇ ਤੇੜੇ ਬਣ ਜਾਂਦੀ ਹੈ।
ਹਾਂਜੀ ਹਾਂਜੀ।
ਇਹਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਕੇ ਰਲਾ ਕੇ ਰੱਖ ਲਿਆ, ਮਤਲਬ ਸੌ ਕੁ ਗ੍ਰਾਮ ਦੇ ਨੇੜੇ ਤੇੜ।
ਕੁੱਟ। ਹਾਂਜੀ।
ਥੋੜ੍ਹੇ ਜਿਹੇ ਪਾਣੀ ਨਹੀਂ ਬਾਹਲਾ ਪਾਉਣਾ ਗਾ, ਕਿਉਂ ਜ਼ਿਆਦਾ ਪਾਣੀ ਪਾਉਂਗੇ ਆਪਾਂ ਨੂੰ ਦੇਣਾ ਔਖਾ ਹੋ ਜਾਊਗਾ।
ਅੱਛਾ। ਕਿੰਨਾ ਕੁ ਪਾਣੀ ਫਿਰ ਵੀ ਅੰਦਾਜ਼ਾ?
ਪਾਣੀ ਉਨਾ ਕੁ ਪਾਉਣਾ, ਮਤਲਬ ਪਾਈਆ ਕੁ ਤੋਂ ਘੱਟ ਹੀ ਹੋਵੇ, ਵੱਧ ਨਾ ਹੋਵੇ, ਜਿੰਨੇ 'ਚ ਖੁਰ ਜੇ।
ਠੀਕ। ਠੀਕ ਹੈ ਬਈ।
ਖੁਰ ਤਾਂ ਊਂ ਵੀ ਜਾਂਦਾ, ਉਹ ਟਾਈਮ ਲੱਗਦਾ। ਜਿਵੇਂ ਆਪਣੇ ਠੰਡੇ ਪਾਣੀ ਜਦੋਂ ਤੁਸੀਂ ਕਲਮੀ ਸੋਰਾ ਪਾਉਂਗੇ ਤੇ ਇਹ ਪਾਣੀ ਐ ਬਰਫ਼ ਹੋ ਜਾਊਗਾ।
ਹੂੰ। ਹਾਂਜੀ ਹਾਂਜੀ। ਅੱਛਾ, ਇਹ ਬੰਸਾਰੀ ਤੋਂ ਹੀ ਮਿਲੂ ਸਮਾਨ ਆਪਣਾ ਇਹ?
ਆ ਇਹ ਪਸਾਰੀ ਤੋਂ ਮਿਲਦਾ ਜਿਹੜਾ ਹੁਣ ਕਈ ਵਾਰ ਨਾ ਇਹ ਮਮੀਰੀ ਵਾਲਾ ਸੁਰਮਾ ਵੱਜਦਾ, ਮਮੀਰੀ ਵਾਲਾ ਬੱਸਾਂ 'ਚ ਵੇਚਦੇ ਫਿਰਦੇ ਹੁੰਦੇ।
ਅੱਛਾ।
ਇਹ ਸਿਰਫ ਕਲਮੀ ਸੋਰਾ ਕੁੱਟਿਆ ਹੁੰਦਾ, ਜਦੋਂ ਆਪਣੀ ਅੱਖ 'ਚ ਪੈ ਜਾਂਦਾ, ਅੱਖ ਆਪਣੀ ਠੰਡੀ ਠੰਡੀ ਹੋ ਜਾਂਦੀ। ਆਪਾਂ ਨੇ ਵਾਕਿਆ ਮਮੀਰੀ ਵਾਲਾ ਸੁਰਮਾ ਆਹ ਸੁਰਮਾ ਹੁੰਦਾ ਇਹ।
ਅੱਛਾ।
ਇਹ ਜਿਹੜੀ ਚੀਜ਼ ਹੈ ਇਹ ਪਾਉਂਦੀ ਖਾਰ।
ਠੀਕ ਹੈ ਬਈ।
ਨਿੰਬੂ ਸਾਦਾ ਮੁਸ਼ਕਬੂ ਆਪਣਾ ਮਿੱਠਾ ਤੇਲ ਆ ਜਿਹੜਾ, ਇਹ ਤੁਸੀਂ ਚਾਰ ਸੌ ਗ੍ਰਾਮ ਦੇ ਲਾਗੇ ਭਾਗੇ ਦੇਣਾ।
ਹਾਂਜੀ। ਇਹ ਵੀ ਦੇਣਾ ਹੈ ਰੋਜ਼ ਦਾ ਚਾਰ ਸੌ ਗ੍ਰਾਮ?
ਹਾਂ ਹਾਂ, ਇਹ ਦਵਾਈ ਦੇ ਨਾਲ ਦੇਣਾ।
ਇਹ ਗਰਮ ਗੁਰਮ ਨਹੀਂ ਹੁੰਦਾ ਮਿੱਠਾ ਤੇਲ ਕਿ ਠੰਡਾ ਹੁੰਦਾ?
ਮਿੱਠਾ ਤੇਲ ਹੁੰਦਾ ਤਾਂ ਗਰਮ, ਆਪਾਂ ਫਿਰ ਰੋਗ ਵੀ ਹਟਾਉਣਾ ਨਾ।
ਹਾਂ। ਅੱਛਾ।
ਜੇ ਆਪਾਂ ਗਰਮੀ ਕਰਾਂਗੇ ਮੈਂ ਤਾਂ ਥਣ ਬੰਦ ਹੋ ਜਾਊਗਾ।
ਹਾਂ ਆਹੋ, ਦਵਾਈਆਂ ਵੀ ਪਰ ਗਰਮ ਹੀ ਹੁੰਦੀਆਂ, ਦਵਾਈਆਂ ਕਿਹੜਾ ਠੰਡੀਆਂ ਹੁੰਦੀਆਂ ਹਨ।
ਹਾਂ, ਤੇ ਬਾਕੀ ਇਹ ਗੱਲ ਆ ਵੀ ਜਦੋਂ ਆਪਾਂ ਇਹ ਥੋੜ੍ਹੇ ਜਿਹੇ ਪਾਣੀ 'ਚ ਪਹਿਲਾਂ ਇਕੱਲਾ ਸਮਾਨ ਪਾ ਕੇ ਤੇ ਮੈਂ ਇਹਦੇ ਮੂੰਹ 'ਚ ਸਿੱਟ ਦੇਣਾ।
ਹਾਂਜੀ।
ਉਦੋਂ ਬਾਅਦ ਕਿਸੇ ਚੀਜ਼ 'ਚ ਜਾਂ ਬੋਤਲ ਛੋਟੀ ਜਾਂ ਆਪਣੀਆਂ ਆਉਂਦੀਆਂ ਜਿੱਲਾਈਆਂ ਵਾਲੀਆਂ ਆਉਂਦੀਆਂ
ਹਾਂ, ਉਹ ਬੰਦ ਹੁੰਦੀ ਮੂਹਰੋਂ ਤੇ ਉਹ ਗਾਂਹ ਤਾਂ ਹੀ ਆ ਵੜਦੀ ਹੈ ਨਾ, ਮਗਰੋਂ ਨੱਪ ਦੇਵੇ ਬੰਦਾ।
ਤੇ ਉਹ ਪਤਲੀ ਹੁੰਦੀ ਆ, ਉਹਦੇ 'ਚ ਤੁਸੀਂ ਪਾ ਲਓ ਤੇ ਉਹ ਮੂੰਹ ਫੜ ਕੇ ਉਹ ਦੇ ਦਿਓ।
ਹਾਂਜੀ। ਠੀਕ ਹੈ ਬਈ।
ਤੇ ਇਸੇ ਹਿਸਾਬ ਨਾਲ ਮਤਲਬ ਤੁਸੀਂ ਸ਼ਾਮ ਨੂੰ ਕਰਨਾ, ਜਦੋਂ ਮੈਂ ਪੱਠੇ ਪੁੱਠੇ ਖਾ ਕੇ ਤੇ ਇਹਨੂੰ ਦਿੰਦਾ ਰਹਿਣਾ
ਹਾਂਜੀ। ਅੱਛਾ, ਦੋ ਟਾਈਮ ਦੇਣੀ ਆਪਾਂ ਇਹ?
ਨਾ, ਇੱਕ ਟਾਈਮ ਦੇਣੀ ਹੈ।
ਠੀਕ ਆ ਬਈ।
ਤੇ ਜਿਹੜੀ ਮੈਂ ਦਵਾਈ ਪਹਿਲਾਂ ਦੱਸੀ ਵੀ ਹਲਦੀ ਤੇਲ ਵਾਲੀ, ਇਹ ਜਦੋਂ ਤੁਸੀਂ ਮੈਂ ਚੋਣੀ ਆ ਉਦੋਂ ਚੋਣ ਤੋਂ ਬਾਅਦ ਲਾਓ, ਇਹਦਾ ਖਰੀਂਡ ਨਾ ਪੱਟੋ ਬਸ।
ਹਾਂਜੀ। ਹਾਂਜੀ।
ਜਦੋਂ ਤੁਸੀਂ ਖਰੀਂਡ ਪੱਟ ਲਿਆ ਤੇ ਸਮਝ ਲਾ ਵੀ ਇਹ ਥਣ ਨੇ ਤੁਹਾਡੇ ਨੇ ਲੜਾਈ ਦਾ ਕਾਰਨ ਭਾਲ ਲਿਆ ਤੁਹਾਡੇ ਨਾਲ।
ਅੱਛਾ। ਹਾਂਜੀ। ਹਾਂਜੀ ਹਾਂਜੀ।
ਥਣ ਡਿੱਗ ਪਏ ਬਹਿ ਜੇ ਤੇ ਕੱਟਾ ਬਹਿ ਜੇ, ਛੇਤੀ ਕਿਤੇ ਉੱਠਦਾ ਨਹੀਂ, ਡਾਕਟਰ ਨਹੀਂ ਉਠਾਉਂਦੇ ਕਿ ਛੇਤੀ ਕਿਤੇ।
ਹਾਂਜੀ। ਹਾਂਜੀ ਹਾਂਜੀ।
ਹਾਂ, ਨਾਲ ਕੋਈ ਸੁੱਕਾ ਟੀਕਾ ਲਾ ਦਿਓ,
ਹਾਂਜੀ।
ਜਿਵੇਂ ਆਰ ਸੀ ਫੋਰਡ ਹੋਇਆ, ਮੌਕਸਲ ਹੋਇਆ, ਜਾਂ ਪਾਮ ਦਾ ਟੀਕਾ ਆਉਂਦਾ, ਉਹ ਵੀ ਬਹੁਤ ਚੰਗਾ ਟੀਕਾ।
ਠੀਕ ਹੈ ਬਈ। ਹਾਂਜੀ।
ਉਹ ਪਾਮ ਦਾ ਤਾਂ ਕਈਆਂ ਬੰਦਿਆਂ ਨੂੰ ਪਤਾ ਨਹੀਂ ਲੱਗਦਾ, ਗਾੜਾ ਬਹੁਤ ਹੁੰਦਾ।
ਅੱਛਾ।
ਉਹ ਕਰਨਗੇ ਆਪਾਂ ਤੱਤੇ ਪਾਣੀ 'ਚ ਤੱਤਾ ਕਰਕੇ ਨਾ ਚੰਗੀ ਤਰ੍ਹਾਂ ਹਿਲਾ ਕੇ ਉਹ ਲਾ ਦੇਣਾ।
ਹਾਂਜੀ।
ਨਾਲ ਇਹ ਦੋ ਤਿੰਨ ਟੀਕੇ ਲਾ ਦਿਓ, ਕੋਈ ਲਾ ਦਿਓ, ਮੌਕਸਲ ਲਾ ਦਿਓ, ਆਰ ਸੀ ਫੋਰਡ ਲਾ ਦਿਓ।
ਠੀਕ। ਠੀਕ ਹੈ ਬਈ।
ਕੇਰਾਂ ਦੁੱਧ ਤਾਂ ਪਸ਼ੂ ਘਟੂਗਾ ਤੁਹਾਡਾ, ਤੇ ਪਰ ਇਹ ਨਹੀਂ ਵੀ ਥਣ ਤੁਹਾਡਾ ਖਰਾਬ ਹੋ ਜੂ।
ਹਾਂਜੀ। ਠੀਕ ਹੈ ਬਈ।
ਬਾਕੀ ਵੀ ਸੱਜਣਾ ਮਿੱਤਰਾਂ ਨੂੰ ਇਹ ਵੀ ਕਹਿੰਦੇ ਆ ਵੀ ਡਾਕਟਰ ਤੋਂ ਤੁਸੀਂ ਇਲਾਜ ਜੋ ਮਰਜ਼ੀ ਕਰਾ ਲਓ, ਪਰ ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਵੀ ਸਲਾਈ ਨਾ ਮਰਾਓ।
ਹਾਂਜੀ।
ਆਹੋ, ਸਲਾਈ ਨਾਲ ਤਾਂ ਜਖਣਾ ਲੈ ਜਾਂਦੀ ਹੈ ਨਾ ਬਹੁਤ।
ਹਾਂ, ਬਾਕੀ ਕਈ ਵਾਰ ਡਾਕਟਰ ਬੂਬੀ ਜੀ ਦੇ ਦਿੰਦੇ, ਹਰੀ ਜੀ ਬੂਬੀ ਹੁੰਦੀ ਆ ਵੀ ਤੁਸੀਂ ਨਿੱਪਲ ਚੜਾ ਲਓ ਜੀ, ਤੇ ਉਹ ਦੁੱਧ ਉਦੋਂ ਤਾਂ ਆਈ ਜਾਂਦਾ, ਨਾਲ ਨਾਲ ਉਹ ਥਣ ਵੀ ਖਰਾਬ ਹੋਈ ਜਾਂਦਾ, ਬਾ ਹਫ਼ਤੇ ਦੇ ਵਿੱਚ ਜਮਾਂ ਸੱਤਿਆਨਾਸ਼ ਪੱਟੀ ਜਾਂਦੀ ਹੈ।
ਹਾਂਜੀ, ਜਿਹੜੀ ਉਹ ਦੁੱਧ ਆਈ ਜਾਂਦਾ ਵਿੱਚੋਂ ਜਿਹੜੀ ਉਹ ਵਾਲੀ। ਹਾਂਜੀ। ਹੋਈ ਜਾਂਦਾ। ਠੀਕ ਹੈ ਬਈ।
ਤੇ ਜਿਵੇਂ ਹੁਣ ਆਪਣਾ ਆ ਗਿਆ, ਉਸ ਤੋਂ ਬਾਅਦ ਆ ਗਿਆ ਆਪਣੇ ਮੈਂਹ ਦੇ ਥਣ ਦੇ ਵਿੱਚ ਛਿੱਡੀਆਂ ਆ ਗਈਆਂ,
ਹਾਂਜੀ।
ਚਾਣ ਚੱਕ ਛਿੱਡੀਆਂ ਆਉਣ ਲੱਗ ਪੈਂਦੀਆਂ।
ਹਾਂਜੀ ਹਾਂਜੀ।
ਜਾਂ ਆਪਣੇ ਮੈਂਹ ਦੇ ਜਿਵੇਂ ਆਪਣੀ ਸਵੇਰੇ ਮੈਂਹ ਆਪਾਂ ਨੁਹਾਈ ਨੂਈ ਜਾਂ ਪੱਠੇ ਪੁੱਠੇ ਪਾਏ ਜਾਂ ਚੋਈ ਆ ਜਾਂ ਸੂਣ ਵਾਲੀ ਆ, ਉਹ ਸ਼ਾਮ ਜੇ ਨੂੰ ਇਹਨੇ ਆਪਣਾ ਥਣ ਸੁੱਜ ਜਾਂਦਾ ਮੈਂਹ ਦਾ।
ਹਾਂਜੀ। ਹਾਂਜੀ। ਹਾਂਜੀ।
ਉਹ ਥਣ ਸੁੱਜਿਆ ਕਰਕੇ ਕਈ ਤਾਂ ਬੰਦੇ ਐ ਸਮਝ ਲੈਂਦੇ ਵੀ ਮੱਖੀ ਲੜ ਗਈ, ਭਰਿੰਡ ਲੜ ਗਿਆ।
ਹਾਂਜੀ ਹਾਂਜੀ। ਹਾਂਜੀ।
ਜਿਵੇਂ ਹੁਣ ਆਪਣਾ ਸੂਣ ਵਾਲਾ ਪਸ਼ੂ ਆ, ਕਈ ਵੀਰ ਐ ਸਮਝ ਲੈਂਦੇ ਯਾਰ ਇਹਦੇ ਭਰਿੰਡ ਲੜ ਗਿਆ, ਤੇ ਉਹ ਫਿਰ ਹੌਲੀ ਹੌਲੀ ਥਣ ਸੁੱਜ ਜਾਂਦਾ ਤੇ ਸੁੱਜਣ ਦੇ ਕਾਰਨ ਤਪਣ ਵੀ ਲੱਗ ਪੈਂਦਾ ਥਣ ਅੱਗ ਵਾਂਗੂ,
ਹਾਂਜੀ। ਹਾਂਜੀ। ਆਹੋ, ਫਿਰ ਜਦੋਂ ਸੂਣ ਵਾਲਾ ਪਸ਼ੂ ਹੋਇਆ ਤਾਂ ਪਤਾ ਵੀ ਨਹੀਂ ਲੱਗਦਾ, ਅਗਲਾ ਆਂਹਦਾ ਕਿਤੇ ਊਂ ਕੋਈ ਭੁੰਡੀ ਭਾਂਡੀ ਲੜ ਗਈ ਹੋਣੀ ਆ।
ਪਤਾ ਵੀ ਨਹੀਂ ਲੱਗਦਾ ਗਾ। ਹਾਂ, ਤੁਸੀਂ ਭਰਿੰਡ ਦਾ ਖੱਖਰ ਠਾ ਦਿਓ ਸਾਰਾ ਮੈਂਹ ਦੇ ਕੋਲੇ, ਜਾਂ ਮੱਖੀਆਂ ਦਾ ਛੱਤਾ ਠਾ ਦਿਓ ਮੈਂਹ ਦੇ ਕੋਲੇ, ਵੀ ਜੇ ਭਰਿੰਡ ਥਣ ਤੇ ਲੜ ਸਕਦਾ ਮੈਂਹ ਦੇ ਹੋਰ ਪਿੰਡੇ ਤੇ ਵੀ ਲੜੂ।
ਹਾਂਜੀ। ਹਾਂਜੀ।
ਤੁਸੀਂ ਇਹ ਸੋਚੋ, ਪਹਿਲਾਂ ਥਣ ਤੇ ਤਾਂ ਨਹੀਂ ਆ ਕੇ ਲੜਨਾ।
ਹਾਂਜੀ। ਹਾਂਜੀ।
ਇਹਦਾ ਸਿਰਫ ਕਾਰਨ ਆ ਥਣ ਦੀ ਵੀ ਥਣ ਦਾ ਜਾਂ ਤਾਂ ਆਪਣੇ ਦੁੱਧ ਰਹਿ ਜਾਂਦਾ ਥਣਾਂ 'ਚ, ਜਾਂ ਆਪਣੀਆਂ ਫਰਸ਼ਾਂ ਕਈ ਵਾਰ ਆਪਾਂ ਰੋੜੇ ਰਾੜੇ ਲਾ ਲੈਂਦੇ ਹਾਂ ਤੇ ਉਹ ਦਾਬ ਆ ਜਾਂਦੀ ਆ।
ਹਾਂਜੀ। ਹਾਂਜੀ। ਠੀਕ ਆ ਬਈ।
ਉਧਰ ਥਣ ਰੋੜੇ ਤੇ ਬਹਿ ਗਿਆ, ਉਧਰੋਂ ਮੈਂਹ ਦਾ ਜਿਹੜਾ ਗਿੱਟਾ ਗੋਡਾ ਹੁੰਦਾ ਉਹ ਉਹ ਮਸਲਿਆ ਜਾਂਦਾ ਨਾੜਾ, ਉਹਦੇ ਵਿੱਚ ਸੋਜ ਪੈ ਜਾਂਦੀ ਆ।
ਹਾਂ। ਠੀਕ ਆ। ਹਾਂਜੀ।
ਇਹਦੇ ਕਰਕੇ ਫਿਰ ਇਹ ਬਿਮਾਰੀ ਹੋ ਜਾਂਦੀ। ਆਪਾਂ ਚੱਕਰ 'ਚ ਰਹਿ ਜਾਂਦੇ ਹਾਂ ਵੀ ਵੀ ਇਹਨੂੰ ਮੱਛਰ ਭਰਿੰਡ ਲੜ ਗਿਆ ਜਾਂ ਮੱਖੀ ਲੜ ਗਈ।
ਨਹੀਂ, ਇਹਦਾ ਹਾਂਜੀ, ਇਹਦਾ ਕੀ ਇਲਾਜ ਲੂਜ ਫਿਰ?
ਇਹਦਾ ਤੁਹਾਨੂੰ ਇਲਾਜ ਵੀ ਦੱਸਦੇ ਹਾਂ ਵੀ ਜੇ ਆਪਣੀ ਮੈਂਹ ਸੂਣ ਵਾਲੀ ਆ, ਤੁਹਾਡੀ ਮੈਂਹ ਦਾ ਤੁਹਾਨੂੰ ਪਤਾ ਲੱਗ ਗਿਆ ਵੀ ਮੈਂਹ ਦਾ ਥਣ ਸੁੱਜ ਗਿਆ,
ਹਾਂਜੀ। ਹਾਂਜੀ।
ਹਰ ਰੋਜ਼ ਤੁਸੀਂ ਉਹ ਥਣ ਵੀ ਖਾਲੀ ਕਰਨਾ
ਅੱਛਾ।
ਤੇ ਦਵਾਈ ਵੀ ਦੇਣੀ ਆ।
ਠੀਕ ਹੈ ਬਈ।
ਦਵਾਈ ਇਹੀ ਦੇਣੀ ਆ ਜਿਹੜੀ ਮੈਂ ਪਹਿਲਾਂ ਦੱਸ ਚੁੱਕਿਆ ਵੀ ਠਿੱਕਰੀ ਸਾਦਰ ਕਰਮੀ ਸੂਰਾ ਜੌਂ ਖਾਰ ਵਾਲੀਆਂ,
ਇਹੀ ਹੈ। ਹਾਂਜੀ।
ਤੇ ਨਾਲ ਇੰਜੈਕਸ਼ਨ ਲਾਉਂਦੇ ਰਹਿਣੇ ਆ।
ਠੀਕ ਹੈ ਬਈ।
ਤੇ ਇਸ ਕਰਕੇ ਜਦੋਂ ਆਪਣਾ ਥਣ ਸੁੱਜ ਜਾਂਦਾ, ਉਹਦੇ ਨਾੜ ਵੀ ਬਣ ਜਾਂਦੀ ਹੈ ਹੌਲੀ ਹੌਲੀ।
ਹਾਂਜੀ।
ਨਾੜ ਬਣ ਕੇ ਕਈ ਵਾਰ ਥਣ ਤਾਂਹ ਨੂੰ ਚੜ੍ਹ ਜਾਂਦਾ,
ਹਾਂਜੀ।
ਜਾਂ ਕੱਲੀਆਂ ਛਿੱਡੀਆਂ ਆਉਣ ਲੱਗ, ਦੁੱਧ ਹੀ ਫੁੱਟ ਬਣ ਜਾਂਦੇ ਆ।
ਹੂੰ।
ਤੇ ਆਪਾਂ ਚੱਕਰਾਂ 'ਚ ਪੈ ਜਾਂਦੇ ਵੀ ਡਾਕਟਰਾਂ ਦੇ, ਜੋ ਆਖਦੇ ਇਨਫੈਕਸ਼ਨ ਹੋ ਗਈ ਇਹਨੂੰ, ਉਹ ਹੋ ਗਿਆ ਜੀ, ਉਹ ਸਿਰਫ ਇਹਦੀ ਜਿਹੜੀ ਦਾਬ ਆਉਣ ਕਰਕੇ ਹੀ ਆ।
ਹੂੰ। ਆਹੋ, ਵੀ ਜੇ ਸੂਣ ਵਾਲਾ ਵੀ ਪਸ਼ੂ ਵੀ ਥਣ ਵਿਹਲਾ ਕਰਦੇ ਰਹੋ, ਥਣ ਨਹੀਂ ਬੰਦ ਹੁੰਦਾ ਹਨਾ।
ਹਾਂ, ਮੈਂ ਮੈਂ ਦੇਖਿਆ ਇੰਨਾ ਡਲੀ ਨਹੀਂ ਮੇਰੀ ਮੈਂਹ ਦੇ ਆਊਗਾ, ਇੰਨੀ ਡਲੀ ਵੀ ਹੋਊਗੀ ਨਾ ਮੈਂ ਦੂਰ ਮਾਰੂੰਗਾ ਚੱਕ ਕੇ ਤੇ ਫੇਰ ਨਾ ਮੈਂਹ ਦੇ ਥੱਲੇ ਆਈ।
ਹਾਂ। ਹਾਂ।
ਮੇਰੀ ਮੈਂਹ ਦਾ ਥਣ ਬੈਠਾ ਸੀ ਐਵੇਂ, ਮੈਂ ਸੀਗੀ ਤੋਕੜ ਤੇ ਉਹ ਕਰਦੀ ਸੀਗੀ ਆਪਣਾ ਡੋਕੇ, ਥਣਾਂ 'ਚ ਧਾਰਾਂ ਪਾਈਆਂ ਸੀ, ਉਹ ਕਿਤੇ ਰੋੜੇ ਰਾੜੇ ਤੇ ਮੈਂ ਬਹਿ ਗਈ ਤੇ ਉਹ ਥਣ ਮੈਂ ਦਾ ਮਾਰਿਆ ਗਿਆ।
ਅੱਛਾ। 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 ਹਾਂਜੀ। ਅੱਛਾ। ਅੱਛਾ।
ਤੇ ਉਦੋਂ ਬਾਅਦ ਫਿਰ ਹੌਲੀ ਹੌਲੀ ਆਪਾਂ ਸਰਚ ਕੀਤੇ ਆ ਇਹਨਾਂ ਦਾ ਇਲਾਜ।
ਠੀਕ ਆ ਬਈ। ਤੇ ਇੱਕ ਆਪਣਾ ਚੋਣ ਮੌਕੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਲੋਕ ਵੀ?
ਹਾਂ,
ਚੋਣ ਮੌਕੇ ਕਈ ਗਲਤੀਆਂ ਕਰਦੇ ਲੋਕ, ਉਦੋਂ ਵੀ ਥਣ ਖਰਾਬ ਕਰ ਬਹਿੰਦੇ ਆ।
ਚੋਣ ਇਹ ਜਿਹੜਾ ਜਿਵੇਂ ਹੁਣ ਬੰਦਾ ਚੋਣ ਨਹੀਂ ਨਾ ਜਾਂਦਾ ਤੇ ਥਣ ਖਿੱਚਦੇ ਆ।
ਹਾਂਜੀ। ਹਾਂਜੀ, ਬਾਹਲਾ ਨਹੀਂ ਖਿੱਚਣਾ ਥਣ ਹੈਂ।
ਥਣ ਖਿੱਚਣਾ, ਜਦੋਂ ਆਪਾਂ ਖਿੱਚਾਂਗੇ ਤੇ ਨਾੜਾਂ ਦੀਆਂ ਨਰਮ ਸੋਜ ਪੈ ਜਾਂਦੀ ਆ, ਬਣ ਜਾਂਦੀ ਆ, ਆਪਣੇ ਨਾੜ ਬਣ ਜਾਂਦੀ ਥਣ 'ਚ।
ਹੂੰ। ਅੱਛਾ। ਹਾਂ।
ਇਹਦਾ ਥਣ ਨੂੰ ਤਾਂ ਨੱਪੋ, ਖਿੱਚਣ ਨਾਲ ਥੋੜ੍ਹਾ ਦੁੱਧ ਆਉਣਾ।
ਹਾਂ।
ਕਈ ਹੁਣ ਆਖਦੇ ਆ ਦਵਾ ਦਵ ਚੋਗੀਆਂ ਖਿੱਚਦੇ ਆ, ਖਿੱਚਣ ਨਾਲ ਦੁੱਧ ਨਹੀਂ ਆਉਂਦਾ।
ਹੂੰ। ਅੱਛਾ।
ਦੁੱਧ ਤਾਂ ਆਉਣਾ ਜਿਵੇਂ ਆਪਾਂ ਐਂ ਮੁੱਠੇ ਨਾਲ ਨੱਪਿਆ, ਭਲਾ ਤੁਸੀਂ ਗੂਠੇ ਨਾਲ ਚੋਲੋ, ਚੋਲੋ ਗੂਠੇ ਨੱਪੋ ਉਹਨੂੰ, ਐ ਨਾ ਵੀ ਖਿੱਚੋ ਥਣ।
ਆਹੋ। ਹਾਂਜੀ। ਨੱਪੋ ਵਰ ਖਿੱਚਣ ਨਾਲ ਵੀ ਨੁਕ ਖਿੱਚਣ ਨਾਲ ਵੀ ਨੁਕਸਾਨ ਹੋ ਜਾਂਦਾ।
ਕਈ ਖਿੱਚਣ ਨਾਲ ਖਿੱਚਦੇ ਆ ਥਣ, ਖਿੱਚਣ ਨਾਲ ਵੀ ਨੁਕਸਾਨ ਹੋ ਜਾਂਦਾ ਮੈਂ ਦਾ।
ਹਾਂ, ਇੱਕ ਚੋਣ ਮੌਕੇ ਵਿਹਲਾ ਵੀ ਕਰਦਾ ਪਸ਼ੂ ਜਮਾਂ ਪਾਈਆ, ਮਤਲਬ ਪੂਰਾ ਛਟਾਕ ਵੀ ਨਾ ਦੁੱਧ।
ਹਾਂ, ਡੋਕੇ ਡਾਕੇ ਨਾ ਰਹਿਣ ਦਿਓ। ਬਾਕੀ ਜਦੋਂ ਆਪਾਂ ਮੈਂ ਚੋ ਲਈ ਆ, ਆਮ ਆਪਣੀ ਮੈਂ ਸਹੀ ਸਲਾਮਤ ਆ, ਉਹਦੀ ਬੂਬੀ ਨੱਪੋ, ਬੂਬੀ ਨੱਪ ਦਿਓ, ਦੁੱਧ ਚੰਗੀ ਤਰ੍ਹਾਂ ਕੱਢ ਕੇ ਬੂਬੀ ਨੱਪ।
ਹਾਂ। ਹਾਂਜੀ। ਹਾਂ। ਆਹੋ, ਜਮਾਂ ਮਤਲਬ ਵੀ ਚੋਣ ਮੌਕੇ ਇਹੀ ਗੱਲ ਦਾ ਧਿਆਨ ਤਾਂ ਅਸਲੀ ਤਾਂ ਇਹੀ ਹੁੰਦਾ, ਉਹ ਅੰਦਰ ਇਨਫੈਕਸ਼ਨ ਬਣ ਜਾਂਦੀ ਪਸ਼ੂ ਦੇ ਦੁੱਧ ਰਹਿ ਜੇ ਨਾ।
ਹਾਂ,
ਜਦੋਂ ਮਤਲਬ ਵੀ ਆਪਾਂ ਕਈ ਲੋਕੀ ਨਾ ਛੇਤੀਆਂ 'ਚ ਜ਼ਿਆਦੇ ਪਸ਼ੂ ਹੋਣ ਤਾਂ ਧਾਰਾਂ ਪੂਰੀਆਂ ਵੀ ਨਹੀਂ ਕੱਢਦੇ ਅੱਧੀਆਂ, ਮਾੜਾ ਮੋਟਾ ਜੇ ਪਸ਼ੂ ਲਾਈ ਆਉਂਦਾ ਤਾਂ ਛੱਡ ਕੇ ਪਾਸੇ ਹੁੰਦੇ ਤੇ ਉਹ ਪਸ਼ੂ ਥਣ ਫਿਰ।
ਤੇ ਜੇ ਨਾਲ ਆਪਣੇ ਨਾੜ ਦੀ ਬਣਦੀ ਜਾਂਦੀ ਆ, ਫਿਰ ਹੋਮੋਪੈਥੀ ਦੀ ਹੈਗੀ ਆ ਮੈਸਟੀ ਪਲੱਸ।
ਹਾਂਜੀ। ਐਸ ਟੀ ਪਲੱਸ ਹੈ।
ਹਾਂ, ਉਹਦੀਆਂ ਗੋਲੀਆਂ ਹੁੰਦੀਆਂ ਇੱਕ ਤੇ ਇੱਕ ਲਿਕੜ ਵਾਲੀ ਹੁੰਦੀ ਆ, ਉਹ ਦੋਨੇ ਰਲਾ ਕੇ ਦਿੰਦੇ ਉਹ।
ਅੱਛਾ।
ਤੇ ਇਹ ਨਾੜ ਨੂੰ ਖੂਨ 'ਚ ਵੀ ਬਹੁਤ ਚੰਗਾ ਕੰਮ ਕਰਦੀ।
ਇਹ ਕਿੰਨੇ ਟਾਈਮ ਦੇਣੀ ਆ ਆਪਣੀ ਇਹ ਦਵਾਈ?
ਇਹ ਤਿੰਨ ਕੁ ਟਾਈਮ ਦੇਈਦੀ ਆਪਾਂ ਦਿਹਾੜੀ 'ਚ, ਭੁੱਖੇ ਪਸ਼ੂ ਨੂੰ ਦੇਈਦੀ ਥੋੜ੍ਹਾ ਜਿਹਾ।
ਜਿਹੜੀ ਪਹਿਲਾਂ ਦੱਸੀ ਉਹ ਤਾਂ ਇੱਕ ਟਾਈਮ ਹੀ ਦੇਣੀ ਹੈ ਨਾ?
ਉਹ ਇੱਕ ਟਾਈਮ ਦੇਣੀ ਸ਼ਾਮ ਨੂੰ। ਉਹ ਸ਼ਾਮ ਨੂੰ ਕਿਉਂ ਦੇਣੀ? ਵੀ ਪਸ਼ੂ ਪੱਠੇ ਪੁੱਠੇ ਖਾ ਲੈਂਦਾ।
ਉਹ ਸ਼ਾਮ ਨੂੰ ਦੇਣੀ ਹੈ ਨਾ ਇੱਕ ਟਾਈਮ।
ਹਾਂ, ਇਹ ਐਂ ਜਦੋਂ ਇਹ ਦਵਾਈ ਹੈਗੀ ਖਾਰੀ, ਫਿਰ ਦੋ ਤਿੰਨ ਘੰਟੇ ਪਸ਼ੂ ਪੱਠੇ ਨਹੀਂ ਖਾਂਦਾ ਗਾ।
ਅੱਛਾ, ਇਹ ਆਪਣੀ ਹੋਮੋਪੈਥਿਕ ਦੀ ਕਾਹਦੇ ਲਈ ਆ?
ਇਹ ਵੀ ਥਣ ਤੇ ਨਾੜ ਬਣਨ ਨੂੰ ਤੇ ਬਹੁਤ ਚੰਗੀ ਰੋਕਦੀ ਹੈ।
ਨਾੜ ਤੋਂ ਹੈ। ਠੀਕ ਆ ਬਈ, ਚਲੋ ਠੀਕ ਹੈ।
ਨਾਲ ਤੁਸੀਂ ਆਹ ਟੀਕੇ ਲਾ ਲਿਓ।
ਠੀਕ ਆ ਬਈ, ਹੋਰ ਕੋਈ ਜਾਣਕਾਰੀ ਸਾਂਝੀ ਕਰਨੀ ਹੋਵੇ?
ਹੋਰ ਤਾਂ ਸਿਰਫ ਆਪਣਾ ਬਚਾਅ ਹੀ ਕਰਨਾ
ਹਾਂਜੀ।
ਬਈ ਆਪਾਂ ਇਹ ਸੋਚਦਾ ਨਹੀਂ ਰਹਿਣਾ। ਪਿੱਛੇ ਇੱਕ ਮੁੰਡੇ ਦੀ ਮੈਂ ਸੀ ਹੋ ਗਈ ਤੇ ਮੈਂ ਉਹਨੂੰ ਆਖਿਆ ਯਾਰ, ਬਾਕੀ ਜਿਹੜੀ ਮੇਰੀ ਦਵਾਈ ਆ ਵੀਰ, ਇਹ ਨਾ ਸੋਚਣ ਬਈ ਯਾਰ ਐਵੇਂ ਦੱਸਤਾ ਨੇ ਇਹ।
ਹਾਂਜੀ।
ਬਈ ਜੇ ਤੁਹਾਡੀ ਮੈਂ ਦਾ ਅੱਜ ਜਾਂ ਸਵੇਰ ਦਾ ਹੋਇਆ ਥਣ ਕੰਮ ਕਰੂਗੀ।
ਅੱਛਾ।
ਜੇ ਤੁਹਾਡਾ ਛੇਆਂ ਮਹੀਨਿਆਂ ਦਾ ਥਣ ਖਰਾਬ ਹੋਇਆ ਜਾਂ ਦੋ ਮਹੀਨਿਆਂ ਦਾ ਖਰਾਬ ਹੋਇਆ, ਕੰਮ ਨਹੀਂ ਕਰਨੀ।
ਹਾਂ। ਹਾਂ, ਇੱਕ ਦੋ ਦਿਨਾਂ ਦੀ ਖਰਾਬੀ ਫੜੀ ਹੋਵੇ।
ਐਵੇਂ ਮੈਨੂੰ ਮੁੜ ਕੇ ਗਾਲਾਂ ਕੱਢੋਗੇ ਯਾਰ ਸਾਡੇ ਤਾਂ ਪੈਸੇ ਲਵਾ ਤੇ ਐਵੇਂ ਭਕਾਈ ਮਾਰਤੀ।
ਆਹੋ। ਤਜਰਬੇ ਕੱਢੇ ਵੇ ਆ, ਮਤਲਬ ਵੀ ਐਂ ਨੀ ਗਾ ਵੀ ਗੱਲਾਂ ਗੁੱਲਾਂ ਵਾਲੀ ਗੱਲ ਨਹੀਂ, ਪਰ ਵੀ ਥਣ ਵੀ ਸੱਜਰਾ ਖਰਾਬ ਹੋਇਆ ਹੋਵੇ ਐਂ।
ਹਾਂ ਹਾਂ, ਇਹ ਜਿਹੜਾ ਹੁਣ ਦੋ ਮਹੀਨੇ ਵਾਲਾ ਜਾਂ ਮਹੀਨੇ ਵਾਲਾ ਜਾਂ ਛੇ ਮਹੀਨੇ ਵਾਲਾ, ਉਹ ਤਾਂ ਬਿਮਾਰੀ ਪੱਕ ਗਈ।
ਅੱਛਾ। ਪੱਕ ਗਈ ਹੈ, ਉਹ ਨਹੀਂ ਚੱਲਦਾ।
ਜਿਵੇਂ ਆਪਣੀ ਬਾਂਹ ਟੁੱਟ ਗਈ ਜਾਂ ਲੱਤ ਟੁੱਟ ਗਈ, ਉਹਦਾ ਜੋੜ ਉੱਥੇ ਖੜ ਜਾਂਦਾ, ਉਹ ਛੇਤੀ ਕਿਤੇ ਸੈੱਟ ਨਹੀਂ ਹੁੰਦਾ ਗਾ।
ਅੱਛਾ। ਉਹ ਨਹੀਂ ਚੱਲਦਾ ਫਿਰ ਥਣ ਕੇ ਚੱਲ ਪੈਂਦੇ ਉਹ ਵੀ ਕਈ, ਜਿਹੜਾ ਮਤਲਬ ਜਮਾਂ ਦੋ ਮਹੀਨੇ ਹੋ ਗਏ ਪੁਰਾਣ ਪੈ ਗਈ।
ਕਿਹੜੇ ਜੀ?
ਉਹ ਕਰਮਾਂ ਨਾਲ ਚੱਲਦੇ ਆ ਬਹੁਤ ਕੋਸ਼ਟਾਂ ਕਰਨ ਦੇ ਨਾਲ ਤੇ ਸੂਣ ਵਾਲੀ ਨੂੰ ਮੁੜ ਕੇ ਘਿਓ ਘੂ ਦਿੰਦਾ ਰਵੇ।
ਅੱਛਾ। ਯਾਰ ਇਹ ਹਾਂ, ਆਪਣੇ ਰਿਸ਼ਤੇਦਾਰਾਂ ਦੇ ਉਹੀ ਗੱਲ ਮੈਂ ਤੇਰੇ ਨਾਲ ਸਾਂਝੀ ਕਰਨ ਲੱਗਾ ਵੀ ਰਿਸ਼ਤੇਦਾਰਾਂ ਦੇ ਮੱਝ ਸੀ ਅਤੇ ਉਹ ਥਣ ਉਹਨਾਂ ਦਾ ਕਿਤੇ ਜੋ ਚੋਂਦੇ ਸੀ ਉਦੋਂ ਖਰਾਬ ਹੋ ਗਿਆ ਅਤੇ ਉਹ ਇਲਾਜ ਲੂਜ ਮਾੜਾ ਮੋਟਾ ਕਰਾਇਆ ਉਹਨਾਂ ਨੇ, ਡਾਕਟਰੀ ਇਲਾਜ ਬਾਹਲਾ ਕਰਾਇਆ ਨਹੀਂ, ਅਤੇ ਮੱਝ ਕਿਤੇ ਦੁੱਧੋਂ ਭੱਜ ਗਈ। ਆਹ ਮਹੀਨਾ ਦਸ ਕੁ ਦਿਨ ਰਹਿੰਦੇ ਸੀ ਅਤੇ ਉਦੋਂ ਹੀ ਮੱਝ ਦੁੱਧੋਂ ਭੱਜ ਗਈ ਅਤੇ ਥਣ ਖੜ੍ਹ ਗਿਆ, ਉਹਨਾਂ ਦੇ ਤੈਲੀ ਰਹਿ ਗਈ ਇਹ ਤਾਂ। ਅਤੇ ਜਦੋਂ ਸੂਈ ਮੱਝ ਤੇ ਫੇਰ ਥਣ ਚੱਲ ਪਿਆ। ਹੁਣ ਇਸ ਸੂਏ ਉਹ ਚੋਂਦੇ ਆ ਥਣ, ਸਾਰੇ ਥਣ ਚੱਲਦੇ ਆ।
ਕਈ ਵਾਰ ਕਈਆਂ ਪਸ਼ੂਆਂ ਦੇ ਵੀ ਮਤਲਬ ਹੁੰਦਾ। ਇੱਕ ਮੇਰੇ ਕੋਲ ਗਾਂ ਸੀ, ਉਹ ਜਦੋਂ ਤੋਕੜ ਤੋਕੜ ਜਿਵੇਂ ਜਿਵੇਂ ਤੋਕੜ ਹੁੰਦੀ ਜਾਂਦੀ, ਉਹਦਾ ਥਣ ਘਟਦਾ ਜਾਂਦਾ ਤੇ ਆਪੇ ਆਟੋਮੈਟਿਕ ਉਹਦਾ ਜਦੋਂ ਸੂ ਸੂ ਪੈਂਦੀ ਤੇ ਸਹੀ ਹੋ ਜਾਂਦਾ।
ਅੱਛਾ। ਅੱਛਾ, ਐਂ ਆ ਇਹ ਕੰਮ ਹੈ।
ਹਾਂ, ਬਾਕੀ ਜਿਹੜਾ ਥਣ ਦੇ ਵਿੱਚ ਨਾੜ ਨਾ ਬਣੀ ਹੋਵੇ, ਇਹ ਚਾਂਸ ਹੁੰਦੇ ਆ।
ਠੀਕ ਆ ਬਈ।
ਜਿਹੜਾ ਥਣ ਦਾ ਦੁੱਧ ਮਤਲਬ ਆਪਣੇ ਦਾ ਮੈਂਹ ਦਾ ਘੱਟ ਗਿਆ, ਦੁੱਧ ਆਉਂਦਾ ਮਤਲਬ ਜੇ ਅੱਧਾ ਆਪਣਾ ਮੈਂਹ ਦਾ ਥਣ ਆ ਤੇ ਥਣ ਚੜਿਆ ਨਹੀਂ, ਥਣ 'ਚ ਨਾੜ ਨਹੀਂ ਬਣੇਗੀ, ਤੇ ਉਹਨੂੰ ਆਪਾਂ ਇਹ ਦਵਾਈਆਂ ਵੀ ਦਿੰਦੇ ਰਹੀਏ ਸੂਣ ਵਾਲੇ ਪਸ਼ੂ ਜਦੋਂ ਆਪਣਾ ਹੈਗਾ ਤੇ ਘਿਓ ਦੇ ਦਈਏ ਦੇਸੀ, ਇਹਦੇ ਚਾਂਸ ਹੈਗੇ ਆ ਆਪਾਂ ਨੂੰ ਨੜਿਨਵੇਂ ਪਰਸੈਂਟ, ਸੌ ਪਰਸੈਂਟ ਮੈਂ ਸ਼ਰਤ ਨਹੀਂ ਲਾਉਂਦਾ ਗਾ, ਤੇ ਚਾਂਸ ਹੈਗੇ ਇਹਦੇ।
ਹਾਂਜੀ। ਅੱਛਾ। ਹਾਂਜੀ। ਠੀਕ ਆ। ਆ ਸਕਦਾ ਲੋਟ ਕੰਮ ਹੈ। ਆਹੋ। ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ।
ਧੰਨਵਾਦ।